ਕੀ ਕਹਿ ਕੇ ਗਿਆ ਅਮਿਤ ਸ਼ਾਹ ਗ੍ਰਹਿ ਮੰਤਰੀ ਲੁਧਿਆਣੇ?
ये भगवंत मान की सरकार यहां भाजपा के विजय के बाद लंबा चलने वाली नहीं है, लंबा चलने वाली नहीं है।
ਕਿਵੇਂ ਤੋੜ ਦੇਂਗਾ ਬਈ ਤੂੰ? ਕੋਈ ਡੱਕਾ ਹੈ ਇਹ? ਤੋੜ ਦੇਂਗਾ ਸਰਕਾਰ? ਬਾਨਵੇਂ ਨੇ, ਬਾਨਵੇਂ ਦੇ ਬਾਨਵੇਂ ਕਹਿਣ ਚਟਾਨ ਵਾਂਗੂ ਖੜੇ ਨੇ। ਇਹ ਤੁਸੀਂ ਹੋਰ ਹੋਵੋਗੇ ਜੇ ਜਿਹੜੇ ਹੋਰ ਸੂਬਿਆਂ 'ਚ ਖਰੀਦ ਖਰੂ ਲੈਂਦੇ ਹੋਵੋਗੇ ਉਹਨਾਂ ਨੂੰ। ਆਮ ਆਦਮੀ ਪਾਰਟੀ ਵਾਲੇ ਕਿਸੇ ਹੋਰ ਮਿੱਟੀ ਦੇ ਬਣੇ ਹੋਏ ਆ, ਸਰਕਾਰ ਤੋੜ ਦੂੰਗਾ, ਤੂੰ ਆਪਦੀ ਬਚਾ। ਹਾਂ, ਉਹ ਖਰਗੋਸ਼ ਨੂੰ ਕਿਸੇ ਨੇ ਕਿਹਾ, ਸਹੇ ਨੂੰ, ਕਹਿੰਦਾ ਅੱਜ ਮੀਟ ਬਣਾਈਏ, ਉਹ ਕਹਿੰਦਾ ਆਪਦਾ ਬਚੇ ਰਹੇ ਉਹੀ ਬਹੁਤ ਹੈ। ਹਾਂ, ਚਾਰ ਤਰੀਕ ਨੂੰ ਆਪ ਨਹੀਂ ਆ ਰਿਹਾ। ਹੁਣ ਕਹਿਣੋਂ ਹਟ ਗਏ, ਇਸ ਵਾਰ ਚਾਰ ਸੌ ਪਾਰ, ਇਸ ਵਾਰ ਤਾਂ ਬੇੜਾ ਪਾਰ ਵੀ ਨਹੀਂ ਹੋ ਰਿਹਾ। ਸੋ ਇਸ ਕਰਕੇ ਵੀਰੋ ਇਹਨਾਂ ਦੇ ਪਿੱਛੇ ਨਹੀਂ ਲੱਗਣਾ। ਇਹ ਨਫ਼ਰਤ ਦੀ ਰਾਜਨੀਤੀ ਕਰਦੇ, ਨਫ਼ਰਤ ਦੀ। ਇਹ ਲੜਾਉਂਦੇ ਆ ਇੱਕ ਦੂਜੇ ਨਾਲ ਆਪਾਂ ਨੂੰ। ਇਹਨੂੰ ਇਹਦੇ ਵਿਰੁੱਧ ਲੜਾ ਦਿਓ, ਇਹਨੂੰ ਇਹ ਤੋਂ ਡਰਾ ਦਿਓ, ਲੜਾ ਦਿਓ ਨਾ। ਮੈਂ ਕਿਹਾ ਗੱਲ ਸੁਣ ਲਓ, ਪੰਜਾਬ 'ਚ ਕੋਸ਼ਿਸ਼ ਨਾ ਕਰਿਓ। ਇਹ ਸਾਡਾ ਭਾਈਚਾਰਾ ਸਮਾਜਿਕ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਸਾਡੇ ਗੁਰਪੁਰਬ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੀਆਂ ਰਾਮ ਨੌਮੀਆਂ, ਸਾਡੀਆਂ ਕ੍ਰਿਸਮਸਾਂ ਸਭ ਸਾਂਝੀਆਂ ਨੇ, ਅਸੀਂ ਇਕੱਠੇ ਮਨਾਉਂਦੇ ਹਾਂ। ਇਹ ਕੋਸ਼ਿਸ਼ ਨਾ ਕਰਿਓ ਕਦੇ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਸ਼ਿਸ਼ ਨਾ ਕਰਿਓ ਕਿ ਤੋੜ ਦੋਗੇ ਤੁਸੀਂ। ਸੋ ਤਾਂ ਕਰਕੇ ਮੈਂ ਅੱਜ ਤੁਹਾਡੇ ਕੋਲ ਆਇਆ। ਬੜਾ ਵਧੀਆ ਲੱਗ ਰਿਹਾ, ਕਿੰਨੇ ਸ਼ਾਂਤੀ ਨਾਲ, ਕਿੰਨੇ ਪਿਆਰ ਨਾਲ ਸੁਣ ਰਹੇ ਹੋ। ਉਹਨਾਂ ਨੂੰ ਤਾਂ ਬੰਦੇ ਹੀ ਨਹੀਂ ਲੱਭ ਰਹੇ। ਆ ਤੁਸੀਂ ਦੇਖਿਆ ਪਟਿਆਲੇ ਆਇਆ ਸੀ ਮੋਦੀ, ਚਾਰ ਸੌ ਰੁਪਏ ਦਿਹਾੜੀ ਤੇ ਬੰਦੇ ਕਰ ਲਏ, ਚਾਰ ਸੌ ਰੁਪਏ ਦਿਹਾੜੀ ਨਹੀਂ ਦਿੱਤੀ ਉਹਨਾਂ ਦੀ। ਉਹ ਰੋਈ ਜਾਂਦੇ ਸੀ, ਕਹਿੰਦੇ ਸਾਥੋਂ ਮੋਦੀ ਮੋਦੀ ਕਰਾ ਕੇ ਕਹਿੰਦੇ ਚਾਰ ਸੌ ਨਹੀਂ ਦਿੱਤਾ ਸਾਨੂੰ। ਦੱਸੋ, ਦਿਹਾੜੀ ਤੇ ਲੈ ਕੇ ਜਾਂਦੇ ਆ ਬੰਦੇ, ਹੱਦ ਹੈ। ਆ ਹੁਣ ਵੀ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਹੈ। ਆ ਅਰਵਿੰਦ ਖੰਨਾ ਤੁਹਾਡਾ ਐਮਐਲਏ ਰਿਹਾ, ਤੋੜ ਨਿਭਾਈ ਇਹਨੇ, ਵਿਚਾਲ ਦੀ ਛੱਡ ਗਿਆ। ਕਹਿੰਦਾ ਮੈਂ ਤਾਂ ਆਪਦੇ ਬਿਜ਼ਨਸ ਦੇਖੂੰਗਾ, ਮੈਂ ਰਾਜਨੀਤੀ ਚੋਂ ਸੰਨਿਆਸ ਲੈਣਾ। ਹੁਣ ਆ ਕੇ ਕਹਿੰਦਾ ਮੈਂ ਰਾਜਨੀਤੀ ਚੋਂ। ਕੋਈ ਗੱਲ ਹੈ ਯਾਰ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਐਂ ਲੋਕ ਵਿਹਲੇ ਹੀ ਬੈਠੇ ਯਾਰ, ਕਦੇ ਤੇਰੇ ਨਾਲ ਹੋ ਜਾਣ, ਕਦੇ ਨਾ ਹੋਣ। ਸੋ ਇਹਨਾਂ ਨੂੰ ਵਿਹਲੇ ਕਰੋ, ਸਾਰਿਆਂ ਨੂੰ ਵਿਹਲੇ ਕਰੋ ਇਹਨਾਂ ਨੂੰ। ਗੱਲ ਹੀ ਬਾਤ ਨਹੀਂ, ਦੁਖੀ ਕੀਤੇ ਇਹਨਾਂ ਨੇ। ਮਲੂਕਾ ਛੱਡ ਗਿਆ, ਪ੍ਰਾਹੁਣਾ ਕੱਢਤਾ। ਉਹ ਕਹਿੰਦੇ ਹੁਣ ਅੱਜ ਮੈਨੂੰ ਸਵੇਰੇ ਭੇਜਿਆ ਕਿਸੇ ਨੇ, ਕਹਿੰਦੇ ਸੁਖਬੀਰ ਨੇ ਆਪਦਾ ਜੀਜਾ ਕੱਢਿਆ, ਮਜੀਠੀਆ ਕਹਿੰਦਾ ਮੈਂ ਆਪਦੇ ਵਾਲੇ ਨੂੰ ਕੱਢੂ ਹੁਣ। ਇਹ ਜੀਜੋ ਜੀਜੀ ਹੋ ਗਏ।
ਇਹਨਾਂ ਦੀ ਹਾਲਤ ਤਾਂ ਦੇਖ ਲਓ ਤੁਸੀਂ। ਸੋ ਵੀਰੋ, ਇਹਨਾਂ ਦਾ ਪਤਾ ਕੀ ਹੈ? ਰੱਬ ਹੈ, ਪਰਮਾਤਮਾ ਹੈ। ਇਹਨਾਂ ਨੇ ਜਦੋਂ ਬਾਣੀ ਜਦੋਂ ਬਾਣੀ ਗੁਰੂਆਂ ਦੀ ਸੱਚੀ ਧੁਰੋਂ ਜਿਹੜੀ ਆਈ ਹੋਈ ਹੈ, ਜਦੋਂ ਉਹ ਇਹਨਾਂ ਨੇ ਰੋਲੀ ਨਾ, ਉਸ ਤੋਂ ਬਾਅਦ ਇਹਨਾਂ ਦਾ ਸ਼ੁਰੂ ਹੋ ਗਿਆ ਡਰ। ਲੋਕ ਕਹਿੰਦੇ ਯਾਰ ਐ ਨਾ ਕਰੋ ਯਾਰ, ਤੁਸੀਂ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਹੋ ਤੇ ਉਸੇ ਬਾਬੇ ਨਾਨਕ ਦੀ ਬਾਣੀ ਰੋਲ ਦਿੰਦੇ ਹੋ। ਫੇਰ ਨਹੀਂ ਲੋਕਾਂ ਨੇ ਮੂੰਹ ਲਾਇਆ ਜੀ ਉਹਨਾਂ ਨੂੰ। ਜੋ ਮਰਜ਼ੀ ਕਚਹਿਰੀਆਂ ਚੱਲੀ ਜਾਣ ਕੇਸ, ਲੋਕਾਂ ਨੇ ਕਹਿਤਾ ਵੀ ਨਹੀਂ, ਤੁਸੀਂ ਕੋਈ ਖਤਮ ਹੈ ਉਹ ਕੰਮ। ਕਾਂਗਰਸ ਵਾਲਿਆਂ ਦਾ ਊਂ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ। ਉਹ ਬਠਿੰਡੇ ਵਾਲਾ ਲੁਧਿਆਣੇ ਸੜਤਾ ਬੜਿੰਗ, ਖਡੂਰ ਸਾਹਿਬ ਵਾਲਾ ਇੱਥੇ ਸੰਗਰੂਰ ਫਿਰਦਾ, ਭੁਲੱਥ ਵਾਲਾ ਸੰਗਰੂਰ ਵਾਲਾ ਵਿਜੇਂਦਰ ਸਿੰਘ ਅਨੰਦਪੁਰ ਸਾਹਿਬ ਫਿਰਦਾ। ਉਹ ਮੈਂ ਇੱਕ ਨਾ ਸੀਡੀ 'ਚ ਕਰਿਆ ਸੀ ਕੰਮ, ਇਹ ਪਤਾ ਕਿਉਂ ਬਦਲੇ ਨੇ ਆਪਦੇ ਆਪਦੇ ਇਲਾਕਿਆਂ 'ਚ ਕਿਉਂ ਟਿਕਟ ਦਿੱਤੀ। ਮੈਂ ਉਦੋਂ ਇਹ ਕਿਹਾ ਸੀਗਾ ਕਿਸੇ ਸੀਡੀ 'ਚ ਕਿ ਕਿਸੇ ਟਾਈਮ ਤੇ ਰਾਜਨੀਤੀ ਸਾਡੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਬੰਦਾ ਸੀਗਾ ਕੋਈ ਲੀਡਰ, ਆਪਦੇ ਪਾਰਟੀ ਦੇ ਪ੍ਰਧਾਨ ਦੇ ਘਰੇ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਕਿਹਾ ਕਹਿੰਦੇ ਤਾਂ ਹੁਣ ਵੀ ਨੇ ਪਰ ਉਲਟੇ ਕੰਮ ਵਾਸਤੇ। ਕਹਿੰਦਾ ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਨਾ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੋ ਆਹ ਸੁੱਟ ਤੇ ਉਧਰਲਾ ਇੱਧਰ ਉਧਰਲਾ ਇੱਧਰ, ਕਹਿੰਦੇ ਜਾਣਦੇ ਨੇ ਇਹਨਾਂ ਨੂੰ ਉੱਥੇ। ਆਹ ਬੀਜੇਪੀ ਦਾ ਚਲੋ ਵਿਚਾਰੇ ਉਹੀ ਆਏ ਨੇ, ਉਹ ਤਾਂ ਉਹ ਤਾਂ ਉਹੀ ਚੈੱਕ ਕਰਨ ਆਏ ਨੇ ਵੀ ਉਗਦਾ ਕੋਈ ਬੀਜ ਜਾਂ ਨਹੀਂ। ਉਹਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਕਿਸਾਨਾਂ ਨਾਲ ਪੇਚਾ ਪਿਆ ਹੋਇਆ ਉਹਨਾਂ ਦਾ। ਸੋ ਵੀਰੋ, ਆਮ ਆਦਮੀ ਪਾਰਟੀ ਇੱਕ ਵਲੰਟੀਅਰ ਮੈਂ ਆਇਆ ਇੱਧਰੋਂ, ਮੇਰੇ ਮੂਹਰੇ ਸੌ ਦੋ ਸੌ ਮੋਟਰਸਾਈਕਲ ਲੱਗੇ ਹੋਏ ਸੀ ਔਰ ਮੈਨੂੰ ਇਹ ਵੀ ਪਤਾ ਹੈ ਆਪਦੇ ਪੱਲਿਓਂ ਤੇਲ ਪਵਾਇਆ ਹੋਊਗਾ। ਇਹ ਹੈ ਸਾਡੇ ਸਾਡੇ ਵਾਲੇ ਭਮੱਕੜ ਜਿਹੜੇ, ਉਹ ਅਸਲੀ ਹੈ ਜਿਹੜੇ ਪੰਜਾਬ ਨੂੰ ਸੱਚੀ ਮੁੱਚੀ ਪਿਆਰ ਕਰਦੇ ਆ। ਸੋ ਵੀਰੋ, ਮੀਤ ਨੌਜਵਾਨ ਮੁੰਡਾ ਹੈ, ਮਿਨਿਸਟਰ ਰਿਹਾ, ਕੰਮ ਕਰਨ ਦਾ ਪਤਾ ਹੈ, ਅਫਸਰਾਂ ਤੋਂ ਕੰਮ ਕਰਾਉਣ ਦਾ ਪਤਾ ਹੈ, ਵਿਧਾਨ ਸਭਾ 'ਚ ਬੋਲਣ ਦਾ ਪਤਾ ਹੈ, ਤਾਂ ਉੱਥੇ ਜਾ ਕੇ ਗੱਜੂਗਾ। ਜਿਵੇਂ ਪਹਿਲਾਂ ਸੰਗਰੂਰ ਤੋਂ ਤੁਸੀਂ ਮੈਨੂੰ ਭੇਜਿਆ ਸੀ, ਆ ਗਏ ਸੀ ਨਾ ਨਜ਼ਾਰੇ। ਜਦੋਂ ਮੈਂ ਉੱਠਦਾ ਸੀਗਾ ਬੀਜੇਪੀ ਵਾਲੇ ਕੰਨਾਂ ਤੇ ਉਹ ਲਾ ਲੈਂਦੇ ਸੀ ਵੀ ਲੈ ਪੰਗਾ ਪਾਊ ਹੁਣ ਕੋਈ ਇਹ। ਹਾਂ, ਮੈਨੂੰ ਮੈਂ ਜਦੋਂ ਕਹਿੰਦਾ ਸੀ ਟਾਈਮ, ਸਪੀਕਰ ਵੀ ਕਹਿੰਦੇ ਇਹਨੂੰ ਦੇ ਦਿਓ ਯਾਰ ਦੋ ਮਿੰਟ ਨੂੰ ਪੀਲੀ ਪੱਗ ਵਾਲੇ ਨੂੰ, ਜੇ ਨਾ ਦਿੱਤੇ ਇਹ ਦੋ ਘੰਟੇ ਚੱਲਣ ਨਹੀਂ ਦਿੰਦਾ ਫਿਰ।
ਸੋ ਬੜੇ ਕੰਮ ਕਰਾਏ ਨੇ ਜੀ, ਬੜੇ। ਉਦੋਂ ਸੈਂਟਰ ਤੋਂ ਪ੍ਰੋਜੈਕਟ ਲਿਆਂਦੇ ਨੇ, ਪੈਸੇ ਪੈਸੇ ਦਾ ਹਿਸਾਬ ਦਿੱਤਾ। ਧੂਰੀ ਵਾਲਾ ਉਹ ਸੂਆ ਸੀਗਾ, ਕਿੱਡੀ ਕੁ ਗੱਲ ਸੀ ਜੀ, ਸੂਆ ਢਕਣਾ ਸੀ, ਢਕਤਾ ਨਾ। ਹੁਣ ਤਾਂ ਉੱਤੇ ਸੈਰ ਕਰਦੇ ਆ ਲੋਕ। ਹੁਣ ਇੱਕੋ ਰੇਲਵੇ ਦਾ ਰਹਿ ਗਿਆ, ਉਹ ਤੁਹਾਡੇ ਨਾਲ ਸਲਾਹ ਕਰਕੇ ਕਰ ਲਾਂਗੇ, ਜਿਵੇਂ ਕਹੋਗੇ ਉਵੇਂ ਕਰ ਲਾਂਗੇ। ਧੂਰੀ ਦੇ ਹਸਪਤਾਲ ਦਾ ਬੁਰਾ ਹਾਲ ਸੀ, ਉਹ ਕਰਨ ਲੱਗੇ ਆ। ਲਾਇਬ੍ਰੇਰੀ ਬਹੁਤ ਸ਼ਾਨਦਾਰ ਬਣ ਰਹੀ ਹੈ, ਯੂਪੀਐਸਸੀ ਦੀ ਪੜ੍ਹਾਈ ਵੀ ਇੱਥੇ ਹੋਇਆ ਕਰੂਗੀ, ਡੀਸੀ ਬਣਨਗੇ ਜਵਾਕ। ਘਨੌਰ ਘਨੌਰ ਕਲਾਂ ਘਨੌਰੀ ਬਣ ਗਈ ਲਾਇਬ੍ਰੇਰੀ ਘਨੌਰੀ। ਉਹ ਮੈਨੂੰ ਆਏ ਮੁੰਡੇ, ਸਾਨੂੰ ਮੁੰਡੇ ਮਿਲੇ, ਉਹ ਕਿੱਥੋਂ ਦੇ ਸੀਗੇ? ਉਹ ਕਹਿੰਦੇ ਸੀਗੇ ਜੀ ਅਸੀਂ ਆਪਦਾ ਸਾਂਭ ਸੰਭਾਲ ਆਪ ਕਰਾਂਗੇ। ਬੁਢਲਾਡੇ, ਬੁਢਲਾਡੇ ਨਹੀਂ, ਮਾਨਸਾ ਕਹਿੰਦੇ ਮੇਰੇ ਖਿਆਲ ਚ, ਵੀ ਮੈਂ ਸਾਡੇ ਲਾਇਬ੍ਰੇਰੀ ਧੂਰੀ ਵਰਗੀ ਲਾਇਬ੍ਰੇਰੀ ਬਣਾ ਦਿਓ ਜੀ। ਮੈਂ ਬਣਾ ਦਿੰਨੇ। ਸੋ ਮੈਂ ਤੁਹਾਨੂੰ ਦੱਸੀ ਜਾਂਦਾ, ਤੁਹਾਨੂੰ ਲੋਕ ਪੁੱਛਣ ਆਇਆ ਕਰਨਗੇ, ਇੱਥੇ ਦੇਖਣ ਆਇਆ ਕਰਨਗੇ ਵੀ ਇਹਦੇ ਵਰਗਾ ਸਾਡਾ ਬਣਾ ਦਿਓ ਜੀ। ਜਿਹੜਾ ਵੀ ਪਹਿਲਾਂ ਸਭ ਤੋਂ ਪਹਿਲਾਂ ਕੋਈ ਕੰਮ ਕਰਨਾ, ਇੱਕ ਤੁਹਾਡਾ ਨੁਮਾਇੰਦਾ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਮੈਂ ਧੂਰੀ ਕਰੂੰਗਾ। ਧੂਰੀ ਦੇ ਲੋਕਾਂ ਨੂੰ ਜਦੋਂ ਪਤਾ ਲੱਗ ਗਿਆ ਵੀ ਹਾਂ ਬਹੁਤ ਵਧੀਆ ਚੀਜ਼ ਹੈ, ਫਿਰ ਤੁਸੀਂ ਹੋਰ ਦੱਸੋਗੇ, ਹੋਰ ਦੇਖਣ ਆਉਣਗੇ। ਤਾਂ ਹੈ ਨਜਾਇਜ਼ ਪਰਚੇ ਬੰਦ ਕਰਤੇ, ਕੋਈ ਪੁਲਿਸ ਪੁਲਿਸ ਨੂੰ ਦੇਤੀਆਂ ਸਭ ਤੋਂ ਵਧੀਆ ਗੱਡੀਆਂ, ਸੜਕ ਤੇ ਸਭ ਤੋਂ ਵਧੀਆ ਗੱਡੀਆਂ ਇਸ ਵਕਤ ਕਿਹਦੇ ਕੋਲੇ ਨੇ? ਪੁਲਿਸ ਕੋਲੇ ਨੇ। ਐਸਐਸਐਫ ਬਣਾਈ ਹੈ, ਸੜਕ ਸੁਰੱਖਿਆ ਫੋਰਸ। ਵੀਰੋ ਤੁਸੀਂ ਹੈਰਾਨ ਹੋ ਜਾਓਗੇ, ਇੱਕ ਫਰਵਰੀ ਨੂੰ ਲਾਂਚ ਕੀਤੀ ਹੈ, ਮਾਰਚ, ਫਰਵਰੀ, ਮਾਰਚ, ਅਪ੍ਰੈਲ, ਅਪ੍ਰੈਲ ਪੰਦਰਾਂ ਤੱਕ ਦਾ ਮੈਨੂੰ ਡਾਟਾ ਦਿੱਤਾ ਨੇ, ਪੰਦਰਾਂ ਮਈ ਤੱਕ ਦਾ, ਸਾਢੇ ਤਿੰਨ ਮਹੀਨੇ ਦਾ। ਪਹਿਲਾਂ ਸਤਾਰਾਂ ਬੰਦੇ ਰੋਜ਼ ਮਰਦੇ ਸੀ ਪੰਜਾਬ 'ਚ ਐਕਸੀਡੈਂਟ 'ਚ, ਔਨ the spot ਸਤਾਰਾਂ, ਮਤਲਬ ਪੰਜ ਸੌ ਮਹੀਨੇ ਦਾ ਪੰਜ ਸੌ, ਮਤਲਬ ਛੇ ਹਜ਼ਾਰ ਹੋ ਗਿਆ ਸਾਲ ਦਾ। ਆ ਤਿੰਨ ਮਹੀਨਿਆਂ 'ਚ ਉਹਨਾਂ ਨੇ, ਤਿੰਨ ਮਹੀਨਿਆਂ 'ਚ ਜੇ ਪੰਜ ਸੌ ਦੀ ਐਵਰੇਜ ਪਾਈਏ ਪੰਦਰਾਂ ਸੌ ਬੰਦਾ ਮਰਦਾ, ਦੋ ਸੌ ਉਣੰਜਾ ਬੰਦੇ ਮਰੇ, ਸਾਢੇ ਬਾਰਾਂ ਸੌ ਦੀ ਜਾਨ ਬਚਾਤੀ ਜਨਾਬ ਐਸਐਸਐਫ ਨੇ। ਨਾਲ ਦੀ ਨਾਲ ਉਹ ਗੱਡੀਆਂ ਤਕੜੀਆਂ ਦਿੱਤੀਆਂ ਹੋਈਆਂ ਨੇ, ਉਹਨੂੰ ਪਰਾਂ ਕਰ ਦਿੰਦੇ ਨੇ, ਕੋਈ ਟਰੱਕ ਟਰੁੱਕ ਖੜਾ ਹੈ। ਪਹਿਲਾਂ ਆਪਾਂ ਖਬਰਾਂ ਕੀ ਪੜ੍ਹਦੇ, ਟਰੱਕ ਖੜਾ ਖਰਾਬ ਹੋਇਆ, ਥੱਲੇ ਗੱਡੀ ਵੜ ਗਈ, ਸਾਰਾ ਟੱਬਰ ਖਤਮ, ਐਦਾਂ ਦੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ। ਹਾਂ ਹਾਂ ਪੰਜ ਤੋਂ ਛੇ ਮਿੰਟ ਦਾ ਉਹਨਾਂ ਦਾ ਐਵਰੇਜ ਹੈ। ਸਾਰੇ ਹਸਪਤਾਲ ਜਿੰਨੇ ਵੀ ਹਾਈਵੇ ਤੇ ਨੇ, ਪ੍ਰਾਈਵੇਟ ਚਾਹੇ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਇਲਾਜ ਕਰਨਾ, ਪੈਸਿਆਂ ਦਾ ਬਾਅਦ ਚ ਦੇਖਾਂਗੇ, ਅਸੀਂ ਆਪੇ ਹਿਸਾਬ ਕਰ ਲਾਂਗੇ, ਕਿਹੜਾ ਬੰਦੇ ਦੀ ਜਾਨ ਬਚਾਓ ਤੁਸੀਂ ਬਸ। ਜੇ ਕੰਮ ਕਰਨੇ ਹੋਣ ਸੱਚੀ ਨੀਅਤ ਨਾਲ ਤਾਂ ਕੰਮ ਹੋ ਸਕਦੇ ਨੇ। ਇੱਥੇ ਬਿਜਲੀ ਦਾ, ਇੱਥੇ ਪਾਣੀ ਦਾ ਹੋ ਗਿਆ।
ਕਣਕ ਦਾ ਇੱਕ ਇਹਨਾਂ ਨੇ ਅਫਵਾਹ ਫੈਲਾ ਰੱਖੀ ਹੈ, ਨਾ ਜੀ ਤਾਂ ਕਣਕ ਘਟਾਉਣ, ਨੋ ਨੋ ਨੋ। ਜਿੰਨੀ ਗਰੀਬਾਂ ਨੂੰ ਕਣਕ ਚਾਹੀਦੀ ਹੈ ਓਨੀ ਉਹ ਕਣਕ ਮਿਲੂਗੀ। ਕਈ ਇਹੋ ਜਿਹੇ ਹੈਗੇ ਨੇ ਘਰ ਕੇ ਸਾਥੋਂ ਪਿਸਾਈ ਨਹੀਂ ਹੁੰਦੀ ਜੀ, ਜੇ ਉਹ ਆਟਾ ਚਾਹਣਗੇ ਤਾਂ ਆਟਾ ਦੇ ਦਾਂਗੇ, ਪਰ ਉਹ ਉਹਨਾਂ ਦੀ ਮਰਜ਼ੀ ਹੈ। ਜੋ ਕਹਿਣਗੇ ਨਹੀਂ ਅਸੀਂ ਤਾਂ ਕਣਕ ਲੈਣੀ ਹੈ, ਕਣਕ ਦੇਵਾਂਗੇ। ਔਰ ਇਸ ਵਾਰ ਜਿਹੜੀ ਮੰਡੀ 'ਚ ਕਣਕ ਆਈ ਹੈ ਉਹੀ ਦੇਣੀ ਹੈ, ਕੋਈ ਸੁਸਰੀ ਲੱਗੀ ਹੋਈ ਜਾਂ ਕੋਈ ਮਿੱਟੀ ਵਾਲੀ ਨਹੀਂ ਦੇਣੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ। ਪਤਾ ਹੈ ਨਾ ਮੈਨੂੰ ਸਾਰਾ, ਮੈਂ ਰਿਹਾ, ਮੈਂ ਰਿਹਾ ਨਾ, ਮੈਂ ਗਰੀਬੀਆਂ ਦੇਖੀਆਂ ਹੋਈਆਂ ਨੇ ਨਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਹੁਣ ਇਹ ਨਾ ਕਹਿ ਦਿਓ ਭਗਵੰਤ ਮਾਨ ਧੂਰੀ ਤਾਂ ਆ ਗਿਆ, ਜੇ ਕਿਤੇ ਇੱਧਰ ਢਢੋਗਲ ਆ ਜਾਂਦਾ, ਜੇ ਕਿਤੇ ਰੰਗੀਆਂ ਆ ਜਾਂਦਾ, ਇੱਧਰ ਕਾਂਜਲੇ ਆ ਜਾਂਦਾ, ਲੈ ਇਹਨੂੰ ਹੋਰ ਵੋਟਾਂ ਪਾ ਦਿੰਦੇ। ਵੀਰੋ ਮੈਂ ਵੋਟਾਂ ਆਪਦੇ ਵਾਸਤੇ ਨਹੀਂ ਮੰਗਣਾ, ਮੈਂ ਤੁਹਾਡੇ ਜਵਾਕਾਂ ਵਾਸਤੇ ਮੰਗਣਾ ਆ। ਮੈਂ ਫੇਰ ਆ ਜਾਊਂਗਾ ਤੁਹਾਡੇ ਕੋਲੇ। ਹੁਣ ਮੈਂ ਕੱਲ ਹਰੇਕ ਥਾਂ ਤਾਂ ਜਾ ਨਹੀਂ ਸਕਦਾ, ਪਰ ਮੈਂ ਕੋਸ਼ਿਸ਼ ਹੀ ਕਰਦਾ ਹੁੰਦਾ ਧੂਰੀ ਵਾਲੇ ਪਾਸਿਓਂ ਤਾਂ ਮੈਨੂੰ ਇਹ ਤਸੱਲੀ ਵੀ ਰਹਿੰਦੀ ਹੈ ਵੀ ਧੂਰੀ ਵਾਲੇ ਤਾਂ ਆਪਣੇ ਨੇ। ਤੁਸੀਂ ਤਾਂ ਤੁਹਾਨੂੰ ਤਾਂ ਪਤਾ ਹੈ, ਤੁਸੀਂ ਤਾਂ ਕਹਿੰਦੇ ਹੋ ਕਿ ਭਾਈ ਤੂੰ ਉੱਥੇ ਹੋਰ ਜਾਂ ਹੋਰ ਥਾਵੇਂ ਦੇਖ ਲੈ। ਪਹਿਲਾਂ ਵੀ ਇਹੀ ਹੋਇਆ। ਬੈਠਾ ਭਰਾ ਹੈ ਆਪਣਾ ਗੋਲਡੀ, ਇਹ ਤਾਂ ਧੂਰੀ ਹੋਈ ਸੀ, ਮੈਂ ਸਾਰੇ ਪੰਜਾਬ ਜਾਂਦਾ ਸੀ। ਇਹਨੇ ਨੰਗੇ ਪੈਰੀ ਵੀ ਕਹਿੰਦਾ ਸੀ ਕੰਪੇਨ ਕਰਾਂਗੇ। ਮੈਂ ਕਿਹਾ ਓਏ ਠੰਡ ਆ ਓਏ, ਬਿਮਾਰ ਨਾ ਹੋ ਜੀ ਕਿਤੇ, ਹਨਾ। ਇਹ ਚੱਲਦਾ ਰਹਿੰਦਾ ਵੋਟਾਂ ਦਾ। ਮੈਂ ਕਿਹਾ ਠੀਕ ਹੈ ਨਾ, ਪਰ ਤੁਹਾਡਾ ਪਿਆਰ ਹੈ। ਪਰ ਇਹ ਮੁੰਡਾ ਮੁੰਡਾ ਮੈਨੂੰ ਇਸ ਗੱਲੋਂ ਚੰਗਾ ਲੱਗਿਆ, ਇੱਕ ਤਾਂ ਇਹ ਯੂਨੀਵਰਸਿਟੀ ਦੀ ਰਾਜਨੀਤੀ ਚੋਂ ਨਿਕਲਿਆ ਹੋਇਆ, ਇੱਕ ਇਹਦਾ ਦਿਲ ਸੱਚਾ ਹੈ। ਇਹ ਕਹਿੰਦਾ ਯਾਰ ਮੈਂ ਕੰਮ ਕਰਨਾ ਚਾਹੁੰਦਾ, ਮੇਰੀ ਪਾਰਟੀ ਨਹੀਂ ਮੈਨੂੰ ਕਰਨ ਦਿੰਦੀ। ਬਹੁਤ ਮਿਹਨਤੀ ਮੁੰਡਾ ਹੈ, ਹੈਨਾ। ਪਰ ਆਮ ਆਦਮੀ ਪਾਰਟੀ 'ਚ ਮਿਹਨਤੀਆਂ ਨੂੰ ਆਪਾਂ ਉਹਦੀ ਨਾਲ ਦੀ ਨਾਲ ਉਹਨਾਂ ਨੂੰ ਮੌਕਾ ਦਿੰਦੇ ਹਾਂ ਤੇ ਚਲੋ ਵੀ ਕੰਮ ਕਰੋ। ਇਹ ਦੋਨੋਂ ਯੂਨੀਵਰਸਿਟੀ 'ਚ ਰਹੇ ਨੇ, ਮੀਤ ਤੇ ਆਪਣਾ ਗੋਲਡੀ ਯੂਨੀਵਰਸਿਟੀ ਦੇ ਵਿੱਚ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉੱਥੋਂ ਸ਼ੁਰੂ ਹੋਏ ਨੇ। ਬੇਸ ਬਹੁਤ ਵਧੀਆ ਮਿਲ ਗਿਆ ਉੱਥੋਂ। ਮਾਲਵਿੰਦਰ ਕੰਗ ਹੈ ਜਿਹੜਾ ਆਪਣਾ ਅਨੰਦਪੁਰ ਸਾਹਿਬ ਲੜ ਰਿਹਾ, ਉਹ ਵੀ ਯੂਨੀਵਰਸਿਟੀ ਚੋਂ ਆਇਆ। ਸੋ ਯੂਨੀਵਰਸਿਟੀ ਯੂਨੀਵਰਸਿਟੀ ਚੋਂ ਸੁਖਾਨੰਦ ਯੂਨੀਵਰਸਿਟੀ ਚੋਂ ਆਇਆ ਆਪਣਾ ਬਾਘੇ ਪੁਰਾਣੇ ਵਾਲਾ। ਯੂਨੀਵਰਸਿਟੀਆਂ ਚੋਂ ਨਾ ਸਟੂਡੈਂਟ ਕਲਚਰ 'ਚ ਪਤਾ ਲੱਗ ਜਾਂਦਾ ਕਿ ਲੋਕਾਂ ਦੇ ਹੱਕਾਂ ਲਈ ਕਿਵੇਂ ਲੜੀਦਾ ਹੁੰਦਾ। ਸੋ ਤਾਂ ਕਰਕੇ ਇਹ ਤੁਹਾਡਾ ਪਿਆਰ ਹੈ, ਤੁਹਾਡਾ ਪਿਆਰ ਹੈ। ਤੇ ਨਾਲ ਇਹ ਵੀ ਕਿਹਾ ਜਿੱਥੇ ਮਰਜ਼ੀ ਡਿਊਟੀ ਲਾ ਦਿਓ ਜੀ। ਕਹਿੰਦਾ ਮੇਰੇ ਤਾਂ ਭਾਵੇਂ ਪੋਸਟਰ ਲਾਉਣ ਦੀ ਡਿਊਟੀ ਲਾ ਦਿਓ, ਮੈਂ ਤਾਂ ਉਹ ਵੀ ਉਹ ਵੀ ਨਿਭਾ ਦੂੰਗਾ। ਇਹ ਹੁੰਦੀ ਹੈ ਡੈਡੀਕੇਸ਼ਨ, ਇਸੇ ਨਾਲ ਚੱਲਣਾ ਆਪਾਂ ਨੇ। ਬਾਕੀ ਉਹਨਾਂ ਦੇ ਉਹਨਾਂ ਦੇ ਤਾਂ ਉਹਨਾਂ ਦੇ ਤਾਂ ਪੈਂਹਠ ਪੈਂਹਠ ਸਾਲ ਦੇ ਯੂਥ ਦੇ ਪ੍ਰਧਾਨ ਨੇ।
ਸਾਰੀ ਉਮਰ ਯੂਥ ਹੀ ਰਹਿੰਦੇ ਨੇ ਉਹ ਤਾਂ। ਹਾਂ, ਇੱਥੇ ਵੀ ਦੇਖ ਲਓ, ਇੱਕ ਬਜ਼ੁਰਗ ਮੈਨੂੰ ਮਿਲਿਆ, ਮੈਨੂੰ ਕਹਿੰਦਾ ਪੁੱਤ ਵੱਡੇ ਢੀਂਡਸੇ ਤੋਂ ਤਿੰਨ ਸਾਲ ਵੱਡਾ। ਮੈਂ ਕਿਹਾ ਅੱਛਾ, ਕੀ ਤੱਤ ਕੱਢਿਆ ਜ਼ਿੰਦਗੀ ਦਾ? ਤੱਤ ਕਾਹਦਾ? ਕਹਿੰਦਾ ਪੈਂਤੀ ਚਾਲੀ ਸਾਲ ਵੱਡੇ ਦੇ ਪੈਰੀਂ ਹੱਥ ਲਾਈ ਗਏ, ਉਦੋਂ ਬਾਅਦ ਕਹਿੰਦਾ ਛੋਟਾ ਆ ਗਿਆ, ਉਹਦੇ ਲਾਈ ਗਏ, ਵਿੱਚੋਂ ਬੀਬਾ ਜੀ ਵੀ ਆ ਗਏ, ਉਹਦੇ ਲਾਈ ਗਏ, ਕਹਿੰਦੇ ਵਿੱਚ ਦੀ ਸਾਲ ਡੇਢ ਸਾਲ ਹੈਰੀ ਚੈਰੀ ਹੋਰੀ ਵੀ ਲਵਾ ਗਏ। ਕਹਿੰਦਾ ਹੁਣ ਤਾਂ ਕਹਿੰਦਾ ਐ ਪੈਰੀਂ ਹੱਥ ਲਾਉਂਦੇ ਲਾਉਂਦੇ ਬੁਢਲਾਡਾ ਡਿਪੂ ਦੀ ਬੱਸ ਵਾਂਗੂ ਟੇਢੇ ਹੀ ਹੋ ਗਏ ਹੁਣ ਤਾਂ ਬਸ। ਉਹ ਮੈਂ ਕਿਹਾ ਓਏ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਿਨ ਬਦਲ ਜਾਣਗੇ। ਆ ਗਿਆ ਤੇ ਹੈ ਜੀ ਕਿੱਕਲੀ। ਉਹ ਯਾਰ ਕਿਉਂ ਸੁਣੀ ਜਾਂਦੇ ਹੋ ਬਾਰ-ਬਾਰ ਕਿੱਕਲੀ? ਉਹਨਾਂ ਦੀ ਜਾਨ ਪਈ ਹੈ ਨਿਕਲੀ। ਉਹ ਦੋ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ, ਅੱਗੇ ਨਾ ਕਰ ਦਿਓ ਗੱਲ, ਇੱਥੇ ਰੱਖਿਓ, ਆਪਦੇ ਤੱਕ ਹੀ ਰੱਖਿਓ। ਦੋ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਲੱਗੇ ਹੋਏ ਨੇ, ਕਿਉਂਕਿ ਮੰਤਰੀ ਰਹੇ ਨੇ ਨਾ, ਇਸ ਕਰਕੇ ਅਫਸਰਾਂ ਦੀ ਡਿਊਟੀ ਲੱਗਦੀ ਹੈ, ਪ੍ਰੋਟੋਕਾਲ ਹੈ। ਮੈਂ ਇੱਕ ਨੂੰ ਪੁੱਛਿਆ, ਮੈਂ ਕਿਵੇਂ ਹੈ ਸੁਖਬੀਰ ਬਾਦਲ ਦਾ ਤੇ ਹਰਸਿਮਰਤ ਕੌਰ ਦਾ ਕੀ ਹਾਲ ਚਾਲ ਹੈ? ਉਹ ਕਹਿੰਦਾ ਜੀ ਬਸ ਕੀ ਦੱਸੀਏ, ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਕੰਧਾਂ ਫੜ ਫੜ ਤੁਰਨ ਲੱਗੇ। ਕਹਿੰਦਾ ਉੱਤੋਂ ਤੁਸੀਂ ਕਿੱਕਲੀ ਪਾਤੀ, ਉਹਦੇ ਨਾਲ ਹੋਰ ਪੰਗਾ ਪੈ ਗਿਆ, ਲੜਾਈ ਹੋ ਗਈ ਘਰੇ। ਸੋ ਵੀਰੋ ਸੁਣਾ ਦੇਣਾ, ਮੈਨੂੰ ਤਾਂ ਕੋਈ ਨਹੀਂ, ਮੈਨੂੰ ਤਾਂ ਤੁਸੀਂ ਕਿਹਾ। ਉਹ ਜੀ ਸਾਰੀ ਹਾਲਤ ਬਿਆਨ ਕੀਤੀ ਹੋਈ ਹੈ ਉਹਨਾਂ ਦੀ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ, ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ। ਆ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਏ ਖੂਨ ਵੇ, ਨਾ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ।